ਕਿਸਾਨੀ ਹੁਣ ਲਾਹੇਵੰਦ ਨਹੀਂ ਰਹਿ ਗਈ, ਕਿਸਾਨੀ ਦੇ ਵਿੱਚ ਮੁਨਾਫਾ ਨਹੀਂ ਹੈ। ਕਿਹਾ ਗਿਆ ਕਿ Dairy farming ਦੇ ਵੱਲ ਆ ਜਾਓ। ਵੱਡੇ ਪੱਧਰ ਤੇ ਕਿਸਾਨਾਂ ਨੇ ਇਹ ਜਿਹੜਾ ਕਿੱਤਾ ਹੈ ਇਹਨੂੰ ਵੀ ਅਪਣਾਇਆ, ਪਰ ਇਹਦੇ ਵਿੱਚ ਵੀ ਕਿਸਾਨ ਬੁਰੀ ਤਰ੍ਹਾਂ ਫੇਲ ਹੋ ਰਿਹਾ ਹੈ। ਕਾਰਨ ਕੀ ਹੈ? Punjab ਦੇ ਕਿਸਾਨ ਨੇ ਸਾਡੇ ਨਾਲ ਮੌਜੂਦ, Jagraon ਦੇ ਵਿੱਚ Pashu mela ਤੇ ਅੱਜ ਪਹੁੰਚੇ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਮਾਨਸਾ ਤੋਂ ਆਏ ਜੀ, ਖਿਆਲਾ ਪਿੰਡ ਲਵੇ ਆਪਣਾ।
ਮਾਨਸੇ ਤੋਂ ਆਏ ਹੋ। ਬਾਪੂ ਜੀ, ਕੀ ਕਾਰਨ ਹੈ ਕਿ ਪਹਿਲਾਂ ਕਿਹਾ ਜਾਂਦਾ ਸੀ ਵੀ ਖੇਤੀ ਲਾਹੇਵੰਦ ਨਹੀਂ ਰਹਿ ਗਈ, ਇੱਧਰ Dairy farming ਵੱਲ ਆ ਜਾਓ, ਹੁਣ ਇਹਦੇ 'ਚ ਵੀ ਕਿਸਾਨ ਜਿਹੜਾ ਉਹ ਨੁਕਸਾਨ ਚੱਲ ਰਿਹਾ?
ਇਹ ਖੇਤੀ ਦੇ ਨਾਲ ਨਾਲ ਹੀ ਚੱਲਦਾ ਜੀ ਆਪਣਾ ਪਸ਼ੂਆਂ ਦਾ, ਨਾਲੇ ਅਸੀਂ ਪਸ਼ੂ ਰੱਖਦੇ ਹਾਂ, ਨਾਲੇ ਇਹਦੇ 'ਚ ਰੇਟ ਨਹੀਂ ਮਿਲ ਰਹੇ, ਇੱਥੇ ਆ ਕੇ ਮਾਰ ਖਾਂਦੇ ਆਪਾਂ।
ਹੂੰ ਹੂੰ
ਰੇਟ ਕਿਸੇ ਵੀ ਚੀਜ਼ ਦਾ ਨਾ, ਦੁੱਧ ਦਾ ਤੀਹ ਰੁਪਏ ਜੇ ਪਸੇਰੀ ਪਾਇਆ, ਤੀਹ ਪੰਜ ਡੂਢ ਸੌ, ਇੰਨੇ 'ਚ ਕੀ ਕੀ ਬਚੂ ਤੇ ਕਿੰਨਾ ਉਹਦੇ 'ਚ ਖੁਰਾਕ ਵੀ ਪਾਉਣੀ, ਠੀਕ ਹੈ, ਤੇ ਸਾਂਭਣ ਵਾਲੀ ਵੀ ਉੱਤੇ ਕੀ ਉਹ ਕਰੂ, ਬੁੜੀਆਂ ਹੀ ਸਾਂਭਦੀਆਂ ਆਪਣਾ ਤਾਂ ਖੇਤੀ ਤਾਂ, ਆਪਾਂ ਜ਼ਿਮੀਂਦਾਰ ਤਾਂ ਖੇਤ ਵਗ ਗਿਆ, ਤੇ ਕਿੰਨਾ ਕੁ ਇਹਦੇ 'ਚ ਮੁਨਾਫਾ ਕੀ ਖੱਟੂਗਾ।
ਹੂੰ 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 ਹੂੰ
ਡੇਅਰੀ ਇਸੇ ਕਰਕੇ ਫੇਲ ਹੋਈ ਜਾਂਦੀ ਹੈ, ਰੇਟ ਨਾ ਮਿਲਣ ਕਰਕੇ, ਰੇਟ ਨਹੀਂ ਮਿਲ ਰਿਹਾ।
ਪਰ ਬਾਜ਼ਾਰ 'ਚ ਜਦੋਂ ਲੈਣ ਜਾਈਦਾ ਉਦੋਂ ਤਾਂ ਸੱਠ ਪੈਂਹਠ ਰੁਪਏ ਮਿਲੀ ਜਾਂਦਾ, ਵੇਰਕਾ ਦਾ ਵੀ ਇਸੇ ਰੇਟ ਮਿਲਣ ਲੱਗ ਗਿਆ, ਦੂਜੇ ਵੀ ਆ ਗਏ।
ਫਿਰ ਉੱਥੇ ਤਾਂ ਮਾਰ ਪੈਂਦੀ ਹੈ, ਇੱਥੇ ਆ ਕੇ ਮਾਰ ਖਾਂਦੇ ਆਪਾਂ, ਮਾਰ ਇੱਥੇ ਹੀ ਪੈਂਦੀ ਹੈ ਵੀ ਜਿਹੜਾ ਉਹਦਾ ਪ੍ਰੋਡਕਟ ਬਣਾ ਕੇ ਉਹਦਾ ਕਿੰਨੇ ਰੇਟ ਤੇ ਹੈ, ਤੇ ਦੁੱਧ ਨਹੀਂ ਆਪਾਂ ਤੋਂ ਇਹੀ ਰੇਟ ਲੈ ਰਹੇ ਬਸ।
ਹੂੰ
ਜ਼ਿਮੀਂਦਾਰਾਂ ਤੋਂ ਤਾਂ ਇਹੀ ਖਰੀਦਣਾ, ਆਪਾਂ ਕੀ ਕਰਾਂਗੇ, ਖੇਤੀ ਕਰਾਂਗੇ ਕਿ
ਹੂੰ ਤੁਹਾਨੂੰ ਨਹੀਂ ਲੱਗਦਾ ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਦੁੱਧ ਹੀ ਪਾਉਣ ਆਉਂਦੇ, ਉਹ ਤਾਂ ਨਿਰੀ ਮਿਲਾਵਟ ਹੈ ਉਹਦੇ 'ਚ, ਉਹ ਦੁੱਧ ਉਹ ਪੈਂਤੀ ਚਾਲੀ ਰੁਪਏ ਵੀ ਵੇਚ ਰਹੇ ਆ ਉਹ, ਪਰ ਦੁੱਧ ਸਹੀ ਨਹੀਂ ਮਿਲ ਰਿਹਾ।
ਸ਼ਹਿਰ 'ਚ ਜਾ ਕੇ ਇੱਥੇ ਹੁਣ ਘਰੋਂ ਨਾ ਤਾਂ ਆਪਾਂ ਲਿਜਾ ਸਕਦੇ, ਆਪਣੇ ਤਾਂ ਘਰੋਂ ਚੱਕਦੇ ਜੀ, ਉੱਥੇ ਆ ਕੇ ਮਾਰ ਪੈਂਦੀ ਆਪਣਾ ਵੇਚਣ 'ਚ ਬਸ। ਜਦੋਂ ਸ਼ਹਿਰ 'ਚ ਉਹ ਚਾਹੇ ਕੁਛ ਮਰਜ਼ੀ ਰੇਟ ਚਾਹੇ ਮਿਲਾਉਂਦੇ ਆ ਜਾਂ ਕੁਛ, ਜ਼ਿਮੀਂਦਾਰ ਤਾਂ ਨਹੀਂ, ਉਹ ਤਾਂ ਫੈਂਟ ਤੇ ਲੈਂਦੇ ਆ।
ਕੀ ਰੇਟ ਹੋਣਾ ਚਾਹੀਦਾ ਤੁਹਾਨੂੰ ਲੱਗਦਾ? ਕੀ ਰੇਟ ਕੀ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਰੇਟ ਦਾ ਘੱਟੋ ਘੱਟ ਸੌ ਤੋਂ ਘੱਟ ਨਹੀਂ ਹੋਣਾ ਚਾਹੀਦਾ ਜੀ।
ਹੂੰ
ਪੰਜਾਹ ਰੁਪਏ ਤਾਂ ਮੁੱਲ, ਪੰਜਾਹ ਸੱਠ ਤੱਕ ਤਾਂ ਚੱਲਿਆ ਸੀ ਪਹਿਲੇ, ਤੇ ਹੁਣ ਦੇਖੋ ਕੀ ਰੇਟ ਹੈਗਾ, ਹੁਣ ਜਮੇ ਹੀ ਇਹ ਚਾਰ ਅੱਸੀ ਬਸ ਵੀਹ ਤੀਹ ਰੁਪਏ।
ਹੂੰ
ਇਦੋਂ ਵੀ ਜਦੋਂ ਹੁਣ ਫੈਂਟ ਲਾਉਂਦੇ ਆ, ਫੈਂਟ 'ਚ ਤਾਂ ਉਦੋਂ ਵੀ ਘਟਾ ਦਿੰਦੇ ਆ। ਇੱਕ ਉਹ ਮਸ਼ੀਨਾਂ ਹੀ ਲੈ ਰੱਖੀਆਂ ਹੁਣ, ਉਹ ਮਸ਼ੀਨਾਂ ਕਰਕੇ ਜਮੇ ਹੀ ਮਾਰ ਧਾਰ ਕਢੀ ਜਾਂਦੇ ਆ, ਜਣੀ ਭੋ ਦੇ ਭੱਲ ਜਾਂਦੇ ਆ ਇੱਥੋਂ, ਤੇ ਜਾ ਕੇ ਸ਼ਹਿਰਾਂ 'ਚ ਦੁੱਗਣਾ ਵੇਚਦੇ ਆ ਆਪਦਾ ਮੁਨਾਫਾ।
ਮਸ਼ੀਨਾਂ ਦਾ ਫਾਇਦਾ ਨਹੀਂ ਹੋਇਆ?
ਮਸ਼ੀਨਾਂ ਦਾ ਉਹਨਾਂ ਦਾ ਕੀ ਫਾਇਦਾ ਜੀ, ਕਿਸੇ ਨੂੰ ਅਨਪੜ੍ਹ ਹੁੰਦੇ ਹੈਗੇ, ਜ਼ਿਮੀਂਦਾਰਾਂ ਨੂੰ ਪਤਾ ਕੀ ਹੁੰਦਾ ਵੀ ਕੀ ਫੈਂਟ ਕਿੰਨੀ ਕੁ ਜਦੋਂ ਕਰਦੇ ਆ ਮਸ਼ੀਨਾਂ ਰਾਹੀਂ, ਠੀਕ ਹੈ।
ਹੂੰ ਹੂੰ ਹੂੰ
ਉਹ ਦੂਸਰੀਆਂ ਆ ਗਈਆਂ ਹੁਣ ਕੰਪਿਊਟਰਾਈਜ਼ ਦੀਆਂ, ਤੇ ਉਹਨਾਂ ਕਰਕੇ ਤਾਂ ਜਮੇ ਹੀ ਨਹੀਂ ਪਤਾ ਲੱਗਦਾ ਹੁਣ।
ਹੂੰ
ਬਾਕੀ ਸੈਂਪਲ ਭਰਾ ਦਈਦੇ ਆ
ਹੂੰ
ਹਾਂ।
ਜੀ, ਜੋ ਦੁੱਧ ਦੇ ਨੇਗੇ ਸੈਂਪਲ ਭਰਾਏ ਜਾਂਦੇ ਨੇ।
ਹੂੰ
ਜਦੋਂ ਅਸੀਂ ਸੈਂਪਲ ਭਰਾ ਤਾ ਤਾਂ ਉਹਨਾਂ ਦੀ ਪਹੁੰਚ ਸਾਥੋਂ ਉੱਥੇ ਤੱਕ ਨਹੀਂ ਹੋ ਸਕਦੀ, ਉਸ ਦਾ ਮਗਰਾ ਨਹੀਂ ਕਰਿਆ ਜਾਂਦਾ।
ਹੂੰ
ਉਹਨਾਂ ਦੀ ਮਿਲੀ ਭੁਗਤ ਦੇ ਨਾਲ ਉਹ ਸੈਂਪਲ ਇੰਨਾ ਜ਼ਰੂਰ ਕਿਹਾ ਜਾਂਦਾ ਕਿ ਸਾਨੂੰ ਇਹ ਦੁੱਧ ਮਾੜਾ ਹੈ, ਪਰ ਸਾਨੂੰ ਇਹ ਨਹੀਂ ਕਿਹਾ ਜਾਂਦਾ ਵੀ ਇਹ ਕਿਉਂ ਮਾੜਾ ਹੈ।
ਹੂੰ
ਇਹਦੀਆਂ ਕੋਈ ਵਧੀਆ ਲੈਬੋਰਟਰੀਆਂ ਹੋਰ ਤਿਆਰ ਹੋਣ, ਜੋ ਕਿ ਅੱਗੇ ਵਧੀਆ ਸਾਨੂੰ ਟੈਸਟ ਕਰਕੇ ਦੱਸਿਆ ਜਾਵੇ ਵੀ ਇਸ ਦੇ ਵਿੱਚ ਕੀ ਮਿਲਾਵਟ ਹੈ, ਕਿਉਂ ਮਾੜਾ ਹੈ।
ਹੂੰ ਉਹ ਤਾਂ ਇੱਕ ਇੱਕ ਹੀ ਲੈਬੋਰਟਰੀ ਹੈ ਪੂਰੇ Punjab ਦੇ ਵਿੱਚ, ਇੱਕੋ ਹੀ ਲੈਬੋਰਟਰੀ ਹੈ।
ਹਾਂ, ਇੱਕੋ ਹੀ Punjab 'ਚ। ਹਾਂਜੀ, ਇਹ ਲੈਬੋਰਟਰੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ, ਜੋ ਕਿ ਸਾਨੂੰ ਇਹਨਾਂ ਦੀਆਂ ਸਹੂਲਤਾਂ ਮਿਲਣ, ਸਾਨੂੰ ਪਤਾ ਲੱਗੇ ਵੀ ਕਿਉਂ ਮਿਲਾਵਟ ਹੈ, ਮਿਲਾਵਟ ਵਾਲੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਤੇ ਇਸ ਦੁੱਧ ਦਾ ਰੇਟ ਮਿਲਣਾ ਚਾਹੀਦਾ।
ਹੂੰ ਹੂੰ
ਤਾਂ ਇਹ ਜੀ ਸਾਨੂੰ ਸਹਾਇਕ ਧੰਦਾ ਸਹੀ ਹੈਗਾ, ਨਹੀਂ ਤਾਂ ਫੇਲ ਹੈਗਾ ਜ਼ਿਮੀਂਦਾਰਾਂ ਵਾਸਤੇ ਕੋਈ ਫਿੱਟ ਨਹੀਂ।
ਤੁਸੀਂ ਪਹਿਲਾਂ ਪਨੀਰ ਦੀ ਵੀ ਗੱਲ ਕਰ ਰਹੇ ਸੀ ਖੜੇ ਕਿ ਪਨੀਰ ਵੀ ਸਹੀ ਨਹੀਂ।
ਹਾਂਜੀ, ਪਨੀਰ ਆਮ ਹੋਟਲਾਂ ਦੇ ਵਿੱਚ ਜਿਵੇਂ ਨੈਪਕਿਨ ਵਗੈਰਾ ਜੀ, ਉਹਨਾਂ ਨੂੰ ਮਿਕਸੀ ਦੇ ਵਿੱਚ ਘੋਲਿਆ ਜਾਂਦਾ, ਉਸ ਦੀ ਪਨੀਰ ਬਣਾਇਆ ਜਾਂਦਾ, ਪਨੀਰ ਬਣਾ ਨੈਪਕਨ, ਹਾਂਜੀ ਨੈਪਕਨ ਸਰੇਆਮ ਘੁਲਦਾ ਜੀ, ਉਸ ਦੀ ਪਨੀਰ ਬਣਾ ਕੇ ਤਾਂ ਵੇਚਿਆ ਜਾਂਦਾ।
ਨੈਪਕਿਨ ਤੋਂ ਕਾਹਦੇ ਚ ਕਾਹਦੇ ਚ ਘੋਲਦੇ ਆ ਨੈਪਕਿਨ?
ਜੋ ਕਿ ਪਨੀਰ ਜੋ ਪਨੀਰ ਬਣਦਾ, ਗੁਲਾਬ ਜਾਮਣ ਲਾ ਲਓ, ਕੋਈ ਮਠਿਆਈ ਬਾਜ਼ਾਰ ਜਿੰਨੀ ਵੀ ਬਾਜ਼ਾਰ 'ਚ ਮਠਿਆਈ ਵਗਦੀ ਹੈ ਉਸ ਦੇ ਵਿੱਚ ਸਭ 'ਚ ਮਿਲਾਵਟ ਹੈ ਜੀ, ਉਹ ਚੈੱਕ ਹੋਣੀਆਂ ਚਾਹੀਦੀਆਂ।
ਪੂਰੇ ਪੂਰੇ ਸਾਰੀਆਂ ਮਿਲਾਵਟੀ ਮਿਲਦੀਆਂ ਹੈਗੀਆਂ।
ਹਾਂਜੀ ਹਾਂਜੀ, ਮਿਲਾਵਟੀ ਮਿਲਦੀ ਹੈ।
ਹੂੰ
ਜਿਹੜੀਆਂ ਮਿਲ ਆਪਣੇ ਫੈਟ ਚੈੱਕ ਕਰਨ ਵਾਲੀਆਂ ਇਲੈਕਟ੍ਰੋਨਿਕ ਮਸ਼ੀਨਾਂ, ਇਹਨਾਂ ਨੂੰ ਖਲਵਾ ਕੇ ਸੈੱਟ ਕਰਾ ਲੈਂਦੇ ਆ। ਇਹਨਾਂ ਦੀ ਐਡਜਸਟਮੈਂਟ ਕੀਤੀ ਵੀ ਹੁੰਦੀ ਆ ਵੀ ਚਾਹੇ ਗਾਂ ਫੈਟ ਚਾਰ ਦੋ ਆ, ਚਾਹੇ ਤਿੰਨ ਆ, ਚਾਹੇ ਇੱਕ ਆ, ਉਹ ਚਾਰ ਹੀ ਆਉਂਦੀ ਆ ਜੀ। ਇਹਨਾਂ ਦੀ ਐਡਜਸਟਮੈਂਟ ਕਰਾਈ ਹੁੰਦੀ ਆ, ਇਹਨਾਂ ਨੂੰ ਕੋਈ ਸੀਲ ਨਹੀਂ ਲਾਈ, ਕੋਈ ਪੁੱਛਦਾ ਨਹੀਂਗਾ।
ਉਹਨਾਂ ਹੀ ਦੱਸਦੀ ਆ ਉਹ,
ਜੀ ਕਰਦਾ ਜਦੋਂ ਮੰਦਾ ਪੈ ਜਾਂਦਾ ਉਦੋਂ ਹੀ ਖਲਵਾ ਲੈ, ਜਦੋਂ ਦੁੱਧ ਵੱਧ ਜਾਂਦਾ ਉਦੋਂ ਮਸ਼ੀਨਾਂ ਖਲਵਾ ਕੇ ਸੈੱਟ ਕਰਾ ਲੈਂਦੇ ਆ।
ਕਿਸਾਨ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਉਹਦੇ ਨਾਲ ਹੋ ਰਿਹਾ।
ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ ਕਿਉਂਕਿ ਉਹ 'ਤੇ ਕੋਈ ਸੀਲ ਨਹੀਂ ਗੀ ਜੀ।
ਗੱਲ ਤਾਂ ਇਹ ਜੀ, ਮਾਰ ਜਿਹੜਾ ਪੈਦਾ ਕਰਦਾ ਦੁੱਧ ਉਸ ਨੂੰ ਪੈ ਰਹੀ ਹੈ।
ਹੂੰ ਉਹ ਉਸ ਨੂੰ ਪੈ ਰਹੀ ਹੈ।
ਆਪਾਂ ਇਸ ਰਿਜ਼ਲਟ 'ਤੇ ਪਹੁੰਚੋ ਵੀ ਜਿਹੜਾ ਪੈਦਾ ਕਰਦਾ ਉਹਦੇ ਪੱਲੇ ਨਹੀਂ ਕੁਛ ਪੈਂਦਾ, ਤੇ ਗਾਹਾਂ ਪ੍ਰੋਡਕਟ ਬਣਾ ਕੇ ਜਾਓ, ਉਹ ਤਾਂ ਹੁਣ ਦੁੱਗਣੇ ਕੇ ਰੇਟਾਂ ਤੇ ਕਿੰਨਾ ਕੁ ਸੌ ਸੋਈ ਤਾਂ ਉਹ ਮੁਨਾਫਾ ਲੈ ਜਾਂਦਾ ਸੋਈ ਜ਼ਿਮੀਂਦਾਰ।
ਪੱਚੀ ਰੁਪਏ ਤਾਂ ਫੀਡ ਪੈ ਰਹੀ ਹੈ ਜੀ, ਪੱਚੀ ਰੁਪਏ ਫੀਡ ਪੈ ਰਹੀ ਹੈ, ਉਹਦੇ ਉੱਤੇ ਲੇਬਰ ਪੈ ਰਹੀ ਹੈ, ਪੈਂਤੀ ਚਾਲੀ ਰੁਪਏ ਖਰਚਾ ਹੋ ਰਿਹਾ ਕਿਲੋ ਦੁੱਧ ਤੇ, ਤੇ ਦੁੱਧ ਪੱਚੀ ਰੁਪਏ ਬਾਜ਼ਾਰੋਂ ਮਿਲੀ ਜਾਂਦਾ ਜੀ।
ਪੱਚੀ ਰੁਪਏ ਹਜ਼ਾਰ ਮਿਲੀ ਜਾਂਦਾ। ਇਹ ਸਮੱਸਿਆ ਹੈ। ਇਹਨਾਂ ਸਮੱਸਿਆਵਾਂ ਤੋਂ ਸੁਣੇ ਬਿਨਾ ਇਹ ਪੂਰੇ ਐਕਸਪੋ ਕਰਾਉਣੇ, ਪੂਰੇ ਮੇਲੇ ਕਰਾਉਣੇ ਅਧੂਰੇ ਨੇ, ਕਿਉਂਕਿ ਜਦੋਂ ਕਿਸਾਨ ਜਿਹਨੇ ਇਹ ਉਤਪਾਦ ਕਰਨਾ ਹੈ, ਜਿਹਨੇ ਆਪਦਾ ਹੱਡ ਤੋੜ ਕੇ ਦੁੱਧ ਜਿਹੜਾ ਉਹ ਤੁਹਾਡੇ ਘਰਾਂ ਤੱਕ ਪਹੁੰਚਦਾ ਕਰਨਾ ਹੈ, ਦੋਧੀ ਲੈ ਜਾਂਦੇ ਨੇ, ਕੰਪਨੀਆਂ ਲਿਜਾਂਦੀਆਂ ਵੱਡੀਆਂ ਵੱਡੀਆਂ, ਉਹ ਆਪ ਘਾਟੇ 'ਚ ਹੈ, ਕੰਪਨੀਆਂ ਮੁਨਾਫੇ ਦੇ ਵਿੱਚ ਨੇ। ਔਰ ਜਦੋਂ ਤੱਕ ਇਸ ਕੋਰ ਸਮੱਸਿਆ ਨੂੰ ਨਹੀਂ ਸਮਝਿਆ ਜਾਊਗਾ ਤਾਂ ਪੂਰੇ Punjab ਦੇ ਵਿੱਚ ਛੱਡੋ, ਦੇਸ਼ ਦੇ ਵਿੱਚ ਜਿੰਨੇ ਮਰਜ਼ੀ ਮੇਲੇ ਕਰਾ ਲਓ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਕੈਮਰਾ ਪਰਸਨ ਜਗਰੂਪ ਸਿੰਘ ਤੇ ਸੁਮਨ ਜੇਤਲੀ ਦੇ ਨਾਲ ਸਿਮਰਨਜੋਤ ਸਿੰਘ, Daily Post, Jagraon.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।